ਗੰਢੇ ਦੀ ਬਹੁਤ ਟੌਪ ਦੀ ਵੈਰਾਈਟੀ ਅੱਜ ਦੇ ਸਮੇਂ ਤੇ ਮੰਨੀ ਜਾਂਦੀ ਹੈ, ਐਲ ਅਠਾਈ ਹਾਰਟੀਕਲਚਰ ਦੀ ਹੈ। ਐਲ ਅਠਾਈ ਲੱਗਿਆ ਹੋਇਆ ਆਪਣੇ ਕੋਲੇ ਤੇ ਪੀ ਆਰ ਓ ਸੱਤ ਲੱਗਿਆ ਹੋਇਆ।
ਹੂੰ। ਹੂੰ।
ਇਹਨਾਂ ਦਾ ਜਿਹੜਾ ਸਹੀ ਸਮਾਂ ਇਹ ਦਸੰਬਰ ਲਾਸਟ ਤੋਂ ਹੁੰਦਾ ਹੈ ਟਰਾਂਸਪਲਾਂਟ ਕਰਨ ਦਾ, ਪੱਟ ਕੇ ਲਾਉਣ ਦਾ ਪਨੀਰੀ।
ਹੂੰ।
ਉਸੇ ਹਾਂ, ਕਿਸੇ ਨੇ ਕਿੱਲਾ ਲਾਉਣਾ, ਦੋ ਕਿੱਲੇ ਲਾਉਣੀ ਹੈ, ਤਾਂ ਆਪਣੇ ਕੋਲੇ ਪਨੀਰੀ ਹੈ ਜਿਹੜੀ ਤਸੱਲੀ ਬਖਸ਼ ਪਨੀਰੀ ਦੇਵਾਂਗੇ।
ਹੂੰ ਹੂੰ ਤੇ ਲੈ ਵੀ ਸੱਜਣੋ, ਰੁੱਤ ਆ ਗਈ ਗੰਢਿਆਂ ਦੀ। ਅੱਜ ਕੱਲ ਗੰਢੇ ਆ ਜਿਹੜੇ ਹੁਣ ਤੋਂ ਲੈ ਕੇ ਤੇ ਲੋਹੜੀ ਤੱਕ ਜਿਹੜੇ ਗੰਢੇ ਹੀ ਗੰਢੇ ਲਾਏ ਜਾਣਗੇ, ਕਿਉਂਕਿ ਗੰਢਾ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਸਾਰਾ ਸਾਲ ਰਸੋਈ ਦੇ ਵਿੱਚ ਕੰਮ ਆਉਣ ਵਾਲੀ ਚੀਜ਼ ਹੈ। ਖੁਸ਼ੀ ਹੋਵੇ, ਗਮੀ ਹੋਵੇ, ਗੰਢੇ ਦੀ ਬਹੁਤ ਜ਼ਰੂਰਤ ਪੈਂਦੀ ਹੈ। ਤੇ ਗੰਢੇ ਕਈ ਵਾਰੀ ਦੇਖਿਆ, ਗੰਢੇ ਕਈ ਵਾਰੀ ਸੌ ਸੌ ਰੁਪਏ ਕਿਲੋ ਵੀ ਖਰੀਦਣੇ ਪੈਂਦੇ ਆ। ਉਸ ਤੋਂ ਬਿਹਤਰ ਆ ਵੀ ਆਪਾਂ ਘਰ ਜੋਗੇ ਗੰਢੇ ਹਰ ਕਿਸਾਨ ਨੂੰ ਆਪਦੇ ਘਰੇ ਜ਼ਰੂਰ ਲਾਉਣੇ ਚਾਹੀਦੇ ਆ, ਜਿੰਨਾ ਕੁ ਵੀ ਕਿਸੇ ਕੋਲੇ ਥਾਂ ਬਚਦਾ। ਤਾਂ ਅੱਜ ਅਸੀਂ ਆਏ ਆਂਗੇ ਪਿੰਡ ਭੂੰਦੜ। ਆ ਜਿਹੜਾ ਭੂੰਦੜ ਤੋਂ ਬਾਲਿਆਂਵਾਲੀ ਵਾਲਾ ਰੋਡ ਆ ਨਵਾਂ ਬਣਿਆ ਆ, ਪੈਟਰੋਲ ਪੰਪ ਆ ਨਾਲ ਹੀ, ਪੈਟਰੋਲ ਪੰਪ ਦੇ ਨਾਲ ਹੀ ਜੀਤ ਸਿੰਘ ਪ੍ਰਧਾਨ, ਜਿਨ੍ਹਾਂ ਦਾ ਖੇਤ ਪਹਿਲਾਂ ਪਿੱਛੇ ਹੁੰਦਾ ਸੀ, ਪਿਛਲੀ ਵਾਰੀ ਉਹਨਾਂ ਨੇ ਰੋਡ ਦੇ ਉੱਪਰ ਜਿਹੜਾ ਗੰਢਿਆਂ ਦਾ ਕੰਮ ਕੀਤਾ ਤਾਂ ਕਿ ਆਉਣ ਜਾਣ ਵਾਲ ਨੂੰ ਸੁਵਿਧਾ ਰਵੇ, ਤਾਂ ਇੱਥੇ ਨਵਾਂ ਸੈਟਅਪ ਖੜਾ ਕੀਤਾ। ਫੱਕ ਤੁਸੀਂ ਦੇਖ ਰਹੇ ਹੋ, ਫੱਕ ਮੈਨੂੰ ਤਾਂ ਬੜੀ ਸੋਹਣੀ ਲੱਗੀ, ਬਾਕੀ ਤੁਸੀਂ ਵੀ ਵਿਚਾਰ ਦਿਓ। ਆਓ ਪ੍ਰਧਾਨ ਜੀ ਨਾਲ ਕੁਝ ਗੱਲਾਂ ਕਰਦੇ ਹਾਂ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਪ੍ਰਧਾਨ ਜੀ, ਇੱਕ ਤਾਂ ਮੈਨੂੰ ਇਹ ਦੱਸੋ ਵੀ ਆਪਣਾ ਜਿਹੜਾ ਤੁਹਾਡੇ ਗੰਢੇ ਦੇ ਬੀਜ ਬਾਰੇ ਜ਼ਰੂਰ ਦੱਸੋ, ਦੂਜਾ ਇਹ ਚਾਨਣਾ ਪਾਇਓ ਰੇਟ ਰੂਟ ਕੀ ਰਹੂਗਾ ਇਹਦਾ, ਤੀਜੀ ਗੱਲ ਮੈਨੂੰ ਇਹ ਵੀ ਦੱਸ ਦਿਓ ਕਿਉਂਕਿ ਗੰਢਿਆਂ 'ਚ ਲਾਂਭਾ ਜਿਹਾ ਬੜਾ ਆਉਂਦਾ, ਨਿਸਰ ਨੁਸਰ ਜੇ ਜਾਂਦੇ ਆ, ਵੀ ਉਹ ਤਾਂ ਨਹੀਂ ਸਮੱਸਿਆ?
ਠੀਕ ਹੈ ਜੀ।
ਹੂੰ।
ਇਹ ਗੰਢਿਆਂ ਦੀ ਜਿਹੜੀ ਵੈਰਾਈਟੀ ਆਪਣੇ ਕੋਲੇ ਲੱਗੀ ਹੋਈ ਹੈ ਜੀ, ਇੱਕ ਤਾਂ ਹਾਰਟੀਕਲਚਰ ਦੀ ਹੈਗੀ ਏ ਐਲ ਆਰ, ਜਿਹਨੂੰ ਐਗਰੀਫਾਊਂਡ ਲਾਈਟ ਰੈੱਡ ਕਹਿੰਦੇ ਆ।
ਹੂੰ। ਹੂੰ।
ਇਹ ਫਿੱਕੇ ਲਾਲ ਰੰਗ ਚ ਹੈ ਗੰਢਾ।
ਹੂੰ।
ਦੂਜਾ ਗੰਢੇ ਦੀ ਬਹੁਤ ਟੌਪ ਦੀ ਵੈਰਾਈਟੀ ਅੱਜ ਦੇ ਸਮੇਂ ਤੇ ਮੰਨੀ ਜਾਂਦੀ ਹੈ, ਐਲ ਅਠਾਈ ਹਾਰਟੀਕਲਚਰ ਦੀ ਹੈ। ਐਲ ਅਠਾਈ ਲੱਗਿਆ ਹੋਇਆ ਆਪਣੇ ਕੋਲੇ ਤੇ ਪੀ ਆਰ ਓ ਸੱਤ ਲੱਗਿਆ ਹੋਇਆ ਤੇ ਇੱਕ ਲੱਗਿਆ ਹੋਇਆ ਰੈੱਡ ਮਾਰਬਲ।
ਹੂੰ। ਹੂੰ। ਹੂੰ।
ਜਿਹੜੀ ਤੁਸੀਂ ਗੱਲ ਕਰਦੇ ਹੋ ਨਿਸਰਨ ਦੀ, ਨਿਸਰਨ ਦੀ ਗੱਲ ਕੱਲਾ ਵੀ ਨਾਲ ਨਹੀਂ ਹੁੰਦਾ, ਇਹਦੇ ਸਮੇਂ ਨਾਲ ਜਿਹੜਾ ਹੈਗਾ ਸੰਬੰਧ ਹੁੰਦਾ ਨਿਸਰਨ ਦਾ।
ਹੂੰ ਹੂੰ ਹੂੰ।
ਆਪਣੇ ਲੋਕ ਕਾਹਲ ਕਰ ਦਿੰਦੇ ਨਾ, ਜਿੰਨੀਆਂ ਆਪਣੀਆਂ ਯੂਨੀਵਰਸਿਟੀ ਦੀਆਂ ਵੈਰਾਈਟੀਆਂ ਨੇ, ਚਾਹੇ ਹਾਰਟੀਕਲਚਰ ਦੀਆਂ ਵੈਰਾਈਟੀਆਂ ਨੇ, ਇਹਨਾਂ ਦਾ ਜਿਹੜਾ ਸਹੀ ਸਮਾਂ ਇਹ ਦਸੰਬਰ ਲਾਸਟ ਤੋਂ ਹੁੰਦਾ ਹੈ ਟਰਾਂਸਪਲਾਂਟ ਕਰਨ ਦਾ, ਪੱਟ ਕੇ ਲਾਉਣ ਦਾ ਪਨੀਰੀ।
ਹੂੰ। ਹੂੰ। ਹੂੰ।
ਉਸ ਹਿਸਾਬ ਨਾਲ ਹੀ ਅਸੀਂ ਪਨੀਰੀ ਦੀ ਬਿਜਾਈ ਕਰਦੇ ਹਾਂ, ਉਸੇ ਹਿਸਾਬ ਨਾਲ ਹੀ ਪਨੀਰੀ ਪੱਟ ਕੇ ਖੇਤੀ ਲਗਾਉਂਦੇ ਹਾਂ।
ਹੂੰ।
ਜੇ ਇਹ ਸਹੀ ਸਮੇਂ ਤੇ ਗੰਢਾ ਲੱਗੂਗਾ ਤਾਂ ਇਹਦੇ ਚ ਨਸਾਰੇ ਦੀ ਸਮੱਸਿਆ ਨਹੀਂ ਆਊਗੀ।
ਹੂੰ। ਹੂੰ। ਇੱਕ ਪ੍ਰਧਾਨ ਜੀ, ਜੇ ਕਈ ਵਾਰੀ ਕੋਈ ਕਿੱਲਾ ਦੋ ਕਿੱਲੇ ਲਾਉਣ ਵਾਲਾ ਇਕੱਠਾ ਆ ਜੇ ਤਾਂ ਬੀਜ ਦੀ ਤੁਹਾਡੇ ਕੋਲੇ ਪ੍ਰਬੰਧ ਹੈ?
ਹਾਂਜੀ, ਜਿੰਨਾ ਮਰਜ਼ੀ ਸਾਡੇ ਕੋਲੇ ਆਹ ਦੇਖੋ, ਤੁਸੀਂ ਦੇਖੀ ਜਾਂਦੇ ਹੋ ਪਨੀਰੀ।
ਹਾਂ
ਹਾਂ, ਕਿਸੇ ਨੇ ਕਿੱਲਾ ਲਾਉਣਾ, ਦੋ ਕਿੱਲੇ ਲਾਉਣੀ ਹੈ, ਤਾਂ ਆਪਣੇ ਕੋਲੇ ਪਨੀਰੀ ਹੈ ਜਿਹੜੀ ਤਸੱਲੀ ਬਖਸ਼ ਪਨੀਰੀ ਦੇਵਾਂਗੇ।
ਹੂੰ ਹੂੰ ਤੇ ਇੱਕ ਇਹਦੀ ਬਿਜਾਈ ਦਾ ਟਾਈਮ ਬਾਰੇ ਤੁਸੀਂ ਗੱਲ ਕਰਤੀ, ਬਿਜਾਈ ਦੀ ਸਪੇਸ ਕਿੰਨੀ ਕੁ ਚਾਹੀਦੀ ਹੈ ਜਾਂ ਉਸ ਤੋਂ ਬਾਅਦ ਦਾ ਥੋੜਾ ਬਹੁਤਾ ਰੱਖ ਰਖਾਵ ਜਾਂ ਕੋਈ ਖਾਦ ਖੁਰਾਕ ਕੀ ਕੀ ਪਾ ਸਕਦੇ ਨੇ?
ਬਿਜਾਈ ਦਾ ਜਿਹੜਾ ਸਮਾਂ ਉਹ ਜੀ ਇਹਦਾ ਲਾਸਟ ਦਸੰਬਰ ਤੋਂ ਲੈ ਕੇ ਦਸ ਫਰਵਰੀ ਤੱਕ ਅਸੀਂ ਗੰਢਾ ਆਪਦੇ ਖੇਤ 'ਚ ਲਾ ਕੇ ਦੇਖਿਆ।
ਹੂੰ।
ਦਸ ਫਰਵਰੀ ਨੂੰ ਲੱਗਿਆ ਵੀ ਗੰਢਾ ਪੂਰਾ ਵਧੀਆ ਪ੍ਰੋਪਰ ਫਸਲ ਇਹਦੀ ਹੁੰਦੀ ਹੈ।
ਹੂੰ। ਹੂੰ।
ਖਿਆਲ ਰੱਖਣ ਵਾਲੀ ਦੀ ਗੱਲ ਇਹ ਹੈ ਵੀ ਇੱਕ ਤਾਂ ਬੀਜਣ ਵੇਲੇ ਸਾਡਾ ਵਾਹਣ ਸੁੱਕਾ ਹੋਣਾ ਚਾਹੀਦਾ, ਵਾਹ ਕੇ ਤਿਆਰ ਕੀਤਾ ਹੋਇਆ।
ਹੂੰ।
ਗਿੱਲਾ ਕੱਚੇ ਗੋਹੇ ਦੀ ਖਾਦ ਨਾ ਪਵੇ, ਪਚੀ ਹੋਈ ਰੂੜੀ ਦੀ ਰੇਹ ਪਾ ਲਓ।
ਹੂੰ।
ਦੂਜਾ ਜਿਹੜਾ ਲੰਬਾ ਸਮਾਂ ਰੱਖਣ ਦੀ ਗੱਲ ਹੈ, ਉਹਦੇ 'ਚ ਮੂਹਰੇ ਵੀ ਧਿਆਨ ਦੇਖਣਾ ਪੈਂਦਾ ਹੈਗਾ, ਇਹ ਵੈਰਾਈਟੀ ਤੇ ਵੀ ਡਿਪੈਂਡ ਹੁੰਦਾ ਹੈਗਾ। ਪੱਟਣ ਵੇਲੇ ਅਸੀਂ ਗੰਢੇ ਨੂੰ ਇੱਕ ਤਾਂ ਪਾਣੀ ਨਾ ਲੱਗਿਆ ਹੋਵੇ, ਸੁੱਕੇ ਖੇਤ 'ਚੋਂ ਪੱਟੋ।
ਹੂੰ।
ਧੁੱਪ ਨਾ ਲੱਗਣ ਦਿਓ। ਜਦੋਂ ਗੰਢਾ ਅਸੀਂ ਪੱਟ ਲਿਆ, ਜੇ ਧੁੱਪ 'ਚ ਪਿਆ ਰਹਿ ਗਿਆ ਗੰਢਾ, ਉਦੋਂ ਧੁੱਪ ਬਹੁਤ ਤੇਜ਼ ਹੁੰਦੀ ਹੈ, ਉਹਦਾ ਵੀ ਅਸਰ ਪਊਗਾ।
ਹੂੰ।
ਜੇ ਅਸੀਂ ਗੰਢੇ ਪੱਟੀ ਜਾਂਦੇ ਹਾਂ, ਸਾਡੀ ਟਰਾਲੀ ਖੜੀ ਹੈਗੀ, ਉਹ ਟਰਾਲੀ ਤਪ ਗਈ, ਲਿਆ ਕੇ ਗੰਢੇ ਵਿੱਚ ਸਿੱਟ ਤੇ ਜਿਹੜਾ ਟਰਾਲੀ ਦੀ ਚਾਦਰ ਨਾਲ ਲੱਗ ਗਿਆ, ਉਹ ਗੰਢਾ ਗਲੂਗਾ, ਨਾਲ ਦੇ ਨੂੰ ਗਲੂਗਾ। ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ। ਵੈਸੇ ਸਾਡੀ ਵੈਰਾਈਟੀ ਜਿਹੜੀਆਂ ਇਹ ਮੈਂ ਆਪ ਰੱਖ ਕੇ ਦੇਖੀਆਂ ਵੀ ਇਹ ਲੰਮਾ ਸਮਾਂ ਸੱਤ ਅੱਠ ਮਹੀਨਿਆਂ ਤੱਕ ਗੰਢਾ ਹੋਰ ਜਿਹਦਾ ਹੋਰ ਜਿਹਾ ਰਹਿੰਦਾ, ਹਵਾ ਲਵਾ ਕੇ ਰੱਖਣਾ ਪੈਂਦਾ।
ਹੂੰ। ਹੂੰ।
ਹਾਂਜੀ।
ਤਾਂ ਬਹੁਤ ਬਹੁਤ ਧੰਨਵਾਦ ਜੀ ਪ੍ਰਧਾਨ ਜੀ। ਤਾਂ ਕਿਸਾਨ ਵੀਰੋ, ਜਿਹਨੂੰ ਵੀ ਗੰਢੇ ਦੀ ਫੱਕ ਦੀ ਜ਼ਰੂਰਤ ਹੈ, ਗੰਢੇ ਦੀ ਫੱਕ ਤਿਆਰ ਆ ਬਿਲਕੁਲ। ਅੱਜ ਤਕਰੀਬਨ ਅਠਾਈ ਉਨੱਤੀ ਦਸੰਬਰ ਹੋ ਗਿਆ ਤੇ ਆਉਣ ਵਾਲੀ ਲੋਹੜੀ ਜੀ ਤੱਕ ਤਾਂ ਮੇਰੇ ਹਿਸਾਬ ਨਾਲ ਜਿੱਥੋਂ ਤੱਕ ਆ ਵੀ ਜ਼ਿਆਦਾ ਬਜਾਂਦ ਖਿੱਚ ਰਹਿੰਦੀ ਹੈ, ਤਾਂ ਤੁਸੀਂ ਫੱਕ ਆਪਦਾ ਟਾਈਮ ਸਿਰ ਇੱਥੋਂ ਜਿਹੜਾ ਲਿਜਾ ਸਕਦੇ ਹੋ। ਐਡਰੈਸ ਫੇਰ ਨੋਟ ਕਰ ਲਓ, ਬਾਲਿਆਂ ਵਾਲੀ ਵਾਲਾ ਰੋਡ ਆ, ਸਾਹਮਣੇ ਸ਼ੈਲਰ ਆ ਗਿਆ ਜਿਹੜਾ ਨਵਾਂ ਬਣਿਆ, ਤੇ ਇਧਰਲੇ ਹੱਥ ਮੇਰੇ ਪੰਪ ਆ ਗਿਆ ਤੇ ਪੰਪ ਦੇ ਨਾਲ ਆ ਮੋਟਰ ਹੈ, ਤੇ ਇੱਥੇ ਆ ਕੇ ਤੁਸੀਂ ਚੌਹਾਨ ਜਿਹੜਾ ਗੰਢਿਆਂ ਦੀ ਪਨੀਰੀ,
ਫੋਨ ਨੰਬਰ ਚੌਹਾਨ ਚੌਹਾਨ ਨਰਸਰੀ ਭੂੰਦੜ।
ਚੌਹਾਨ ਨਰਸਰੀ ਭੂੰਦੜ ਤੋਂ ਤੁਸੀਂ ਜਿਹੜੀ ਪਿਆਜ਼ ਦੀ ਪਨੀਰੀ ਲਿਜਾ ਸਕਦੇ।